ਦਾਤੇਵਾਸ ਜਿਲਾ ਮਾਨਸਾ ਵਿੱਚ ਮਿਸਤਰੀ ਜੀਤ ਸਿੰਘ ਸਾਡੇ ਸਾਹਮਣੇ ਖੜੇ ਹੈ। ਮੇਰਾ ਨਾਮ ਹੈ ਜਗਤਾਰ ਸਿੰਘ, ਪਿੰਡ ਡਸਕਾ ਤੇ ਜ਼ਿਲ੍ਹਾ ਸੰਗਰੂਰ। ਕੰਮ ਅਸੀਂ ਮਾਨਸਾ ਜ਼ਿਲ੍ਹੇ 'ਚ ਕਰ ਰਹੇ ਹਾਂ, ਵੇਖ ਸਕਦੇ ਹੋ। ਸਾਡੇ ਤੋਂ ਕੋਈ ਵੀ ਕਿਸੇ ਨੇ ਕੰਮ ਕਰਵਾਉਣਾ ਹੋਵੇ, ਸਾਡਾ ਸੰਪਰਕ ਨੰਬਰ ਹੈ 97797 20857। ਸਾਰਾ ਕੰਮ ਅਸੀਂ ਠੇਕੇ ਤੇ ਕਰਦੇ ਹਾਂ। ਕਿਸੇ ਨੂੰ ਵੀ ਕੋਈ ਜ਼ਰੂਰਤ ਹੋਵੇ ਇਹੋ ਜਿਹੇ ਕੰਮ ਕਰਵਾਉਣ ਦੀ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬੁਢਲਾਡਾ ਦੇ ਨੇੜੇ ਨੇੜੇ ਅਸੀਂ ਤਕਰੀਬਨ 20 ਦੇ ਨੇੜੇ ਫਾਰਮ ਬਣਾ ਦਿੱਤੇ। ਕਿਸੇ ਨੇ ਵੀ ਕੋਈ ਕੰਮ ਕਰਾਉਣਾ, ਸਲਾਹ ਲੈਣੀ ਆ, ਸਾਡੇ ਤੋਂ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਲਾਈਕ ਵੀ ਕਰਿਓ। ਬਹੁਤ ਬਹੁਤ ਧੰਨਵਾਦ ਜੀ।